ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਤੁਹਾਡੀ ਮਨਪਸੰਦ ਚੀਜ਼, ਜਿਹੜੀ ਕਿ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ ਜੀ, ਸਾਗ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਸਾਗ ਜਿਹੜਾ ਜੀ ਸਵਾਰ ਕੇ ਰੱਖ ਲਿਆ ਸੀ, ਨਾਲ ਹੀ ਜਿਹੜੀ ਪਾਲਕ ਵੀ ਜਿਹੜੀ ਹੈ ਜੀ ਸਵਾਰ ਕੇ ਰੱਖ ਲਈ ਹੈ ਜੀ। ਹੁਣ ਨਾਲ ਹੀ ਅਸੀਂ ਇਹਨਾਂ ਨੂੰ ਧੋ ਕੇ ਤੇ ਕੱਟਦੇ ਆ ਜੀ। ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਜੀ ਆਪਣੀ ਜਿਹੜੀ ਪਾਲਕ ਆ ਜੀ ਉਹਨਾਂ ਨੂੰ ਧੋਂਦੇ ਆ ਜੀ, ਫਿਰ ਅਸੀਂ ਬਾਅਦ ਚ ਧੋਵਾਂਗੇ ਜੀ ਸਾਗ। ਅਸੀਂ ਇਹਨਾਂ ਨੂੰ ਤਿੰਨ ਪਾਣੀਆਂ ਦੇ ਵਿੱਚ ਧੋਵਾਂਗੇ ਜੀ। ਤੁਸੀਂ ਦੇਖ ਸਕਦੇ ਅਸੀਂ ਦੋ ਬਾਲਟੀਆਂ ਲਈਆਂ ਜੀ, ਇੱਕ ਅਸੀਂ ਟੱਬ ਲਿਆ ਹੈ ਜੀ। ਅਸੀਂ ਇਹਨਾਂ ਨੂੰ ਤਿੰਨਾਂ ਪਾਣੀਆਂ 'ਚੋਂ ਚੰਗੀ ਤਰ੍ਹਾਂ ਧੋਵਾਂਗੇ ਜੀ। ਅਸੀਂ ਧੋਣ ਜਾ ਰਹੇ ਆ ਜੀ ਸਾਗ। ਸਾਗ ਵੀ ਜਿਹੜਾ ਅਸੀਂ ਜੀ ਤਿੰਨ ਚਾਰ ਪਾਣੀ ਵਿੱਚੋਂ ਕੱਢਾਂਗੇ ਜੀ। ਅਸੀਂ ਸਾਗ ਵੀ ਜਿਹੜਾ ਕੱਟਣਾ ਸਟਾਰਟ ਕਰ ਦਿੱਤਾ ਹੈ ਜੀ ਧੋ ਕੇ। ਜਿੱਦਾਂ ਕਿ ਤੁਸੀਂ ਦੇਖ ਸਕਦੇ, ਅਸੀਂ ਪਤੀਲੀ ਜਿਹੜੀ ਲਈ ਹੈ ਜੀ, ਉਹਦੇ ਵਿੱਚ 2 ਗਲਾਸ ਪਾਣੀ ਪਾਇਆ ਜੀ। ਹੁਣ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਸਾਗ ਪਾਉਂਦੇ ਆ ਜੀ। ਹੁਣ ਸਾਡਾ ਜਿਹੜਾ ਸਾਗ ਆ ਜੀ, ਜਿੱਦੇ ਰਿੱਝ ਰਿੱਝ ਕੇ ਥੱਲੇ ਨੂੰ ਹੋਈ ਜਾਣਾ, ਅਸੀਂ ਇਹਦੇ ਵਿੱਚ ਸਾਗ ਹੋਰ ਪਾਈ ਜਾਣਾ ਹੈ ਜੀ। 2 ਚਮਚ ਅਸੀਂ ਨਾਲ ਹੀ ਇਹਦੇ ਵਿੱਚ ਜਿਹੜਾ ਹੈ ਜੀ ਨਮਕ ਐਡ ਕਰ ਦਿੰਦੇ ਆ ਜੀ। ਤੋ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਸਾਗ ਜਿਹੜਾ ਹੈ ਜੀ ਥੱਲੇ ਨੂੰ ਹੋ ਚੁੱਕਿਆ ਹੈ ਜੀ। ਹੁਣ ਅਸੀਂ ਇਹਦੇ ਵਿੱਚ ਹੋਰ ਸਾਗ ਐਡ ਕਰਦੇ ਆ ਜੀ। ਤੁਸੀਂ ਦੇਖ ਸਕਦੇ ਹੋ ਹੁਣ ਸਾਡਾ ਸਾਗ ਜਿਹੜਾ ਹੈ ਜੀ ਰਿੱਝ, ਹੁਣ ਅਸੀਂ ਇਹਦਾ ਪਾਣੀ ਜਿਹੜਾ ਹੈ ਜੀ ਜਿਹੜਾ ਨਿਚੋੜ ਲੈਂਦੇ ਆ ਜੀ ਅਸੀਂ। ਹੁਣ ਅਸੀਂ ਪਾਣੀ ਇਹਦਾ ਨਿਚੋੜ ਲੈਂਦੇ ਆ। ਅਸੀਂ ਸਾਗ ਚੋਂ ਜਿਹੜਾ ਪਾਣੀ ਜਿਹੜਾ ਸੀਗਾ ਜੀ ਕੱਢ ਲਿਆ ਸੀਗਾ ਜੀ। ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਪਾਣੀ ਤਾਂ ਕੱਢਿਆ ਜੀ ਸਾਗ ਵਿੱਚ ਕਿਉਂਕਿ ਜਿਹੜੀ ਸਾਗ ਵਿੱਚ ਕੜਾਹਟ ਹੁੰਦੀ ਹੈ ਜੀ, ਕੜਾਹਟ ਹੁੰਦੀ ਹੈ, ਉਹ ਵਾਲੀ ਨਿਕਲ ਜਾਂਦੀ ਆ। ਤੇ ਜੇ ਤੁਸੀਂ ਕੱਢਣਾ ਚਾਹੁੰਦੇ ਹੋ ਤੁਸੀਂ ਕੱਢ ਸਕਦੇ, ਜੇ ਤੁਸੀਂ ਨਹੀਂ ਕੱਢਣਾ ਚਾਹੁੰਦੇ ਤਾਂ ਕੱਢੋ। ਹੁਣ ਅਸੀਂ ਜਿਹੜਾ ਪਾਣੀ ਹੈ ਜੀ ਗਰਮ ਕੀਤਾ ਹੋਇਆ ਜੀ, ਹੁਣ ਅਸੀਂ ਇਹਦੇ ਵਿੱਚ ਗਰਮ ਪਾਣੀ ਐਡ ਕਰਦੇ ਆ ਜੀ ਫੇਰ ਦੁਬਾਰਾ ਤੋਂ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਰਿੰਨਾਂਗੇ। ਵਿੱਚ ਐਡ ਕਰਦੇ ਆ ਜੀ ਉਹ ਪੀਸਿਆ ਹੋਈਆ ਹਰੀਆਂ ਮਿਰਚਾਂ, ਲਸਣ ਅਦਰਕ ਦਾ ਪੇਸਟ। ਤੁਸੀਂ ਸਵਾਦ ਅਨੁਸਾਰ ਹਰੀਆਂ ਮਿਰਚਾਂ ਲੈ ਸਕਦੇ ਹੋ ਜੀ। ਅਸੀਂ ਇਹਦੇ ਵਿੱਚ ਸਾਰਾ ਕੁਝ ਇਸ ਤਰ੍ਹਾਂ ਹੀ ਕੱਚਾ ਹੀ ਐਡ ਕਰਾਂਗੇ ਜੀ ਪਹਿਲਾਂ। ਹੁਣ ਅਸੀਂ ਇਹਨੂੰ 3-4 ਘੰਟੇ ਰਝਾਵਾਂਗੇ ਜੀ। ਤੁਸੀਂ ਦੇਖ ਸਕਦੇ ਸਾਡਾ ਸਾਗ ਜਿਹੜਾ ਹੈ ਜੀ ਬਿਲਕੁਲ ਰੈਡੀ ਹੋ ਚੁੱਕਿਆ ਜੀ। ਹੁਣ ਅਸੀਂ ਇਹਨਾਂ ਨੂੰ ਘੋਟਦੇ ਆ ਜੀ। ਹੁਣ ਅਸੀਂ ਇਹਨੂੰ ਘੋਟਦੇ ਆ ਜੀ ਮੱਕੀ ਦਾ ਆਟਾ ਪਾ ਕੇ। ਹੁਣ ਅਸੀਂ ਮੱਕੀ ਦਾ ਆਟਾ ਪਾਉਂਦੇ ਆ ਜੀ ਸਾਗ 'ਚ।
ਹੁਣ ਅਸੀਂ ਲਗਾਵਾਂਗੇ ਜੀ ਤੜਕਾ। ਜਿੱਦਾਂ ਜਿਹੜਾ ਸਮਾਨ ਆ ਜੀ ਪਹਿਲੇ ਕਰਕੇ ਰੱਖ ਲਿਆ ਜੀ ਅਸੀਂ, ਨਾਲ ਹੀ ਕੜਾਹੀ ਦੇ ਵਿੱਚ ਤੇਲ ਪਾ ਕੇ ਵੀ ਰੱਖ ਦਿੱਤਾ ਜੀ। ਹੁਣ ਅਸੀਂ ਸਟਾਰਟ ਕਰਦੇ ਜੀ ਤੜਕਾ ਲਗਾਉਣਾ। ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਲਸਣ ਅਦਰਕ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਤੁਸੀਂ ਦੇਖ ਸਕਦੇ ਹੋ ਸਾਡਾ ਅਦਰਕ ਲਸਣ ਜਿਹੜਾ ਹੈ ਜੀ ਚੰਗੀ ਤਰ੍ਹਾਂ ਭੁੰਨ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਪਿਆਜ਼। ਹੁਣ ਅਸੀਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਜੀ। ਹੁਣ ਸਾਡੇ ਪਿਆਜ਼ ਜਿਹੜੇ ਜਿੱਦਾਂ ਹਲਕੇ ਹਲਕੇ ਲਾਲ ਹੁੰਦੇ ਆ ਜੀ, ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਹਰੀਆਂ ਮਿਰਚਾਂ ਤੇ ਨਮਕ। ਸਾਡੇ ਪਿਆਜ਼ ਜਿਹੜੇ ਜੀ ਹਲਕੇ ਹਲਕੇ ਲਾਲ ਹੋ ਚੁੱਕੇ ਆ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਹਰੀਆਂ ਮਿਰਚਾਂ। ਸਵਾਦ ਅਨੁਸਾਰ ਥੋੜ੍ਹਾ ਜਿਹਾ ਅਸੀਂ ਨਮਕ ਐਡ ਕਰਾਂਗੇ ਜੀ ਇਹਦੇ ਵਿੱਚ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ, ਲਾਲ ਕਰਾਂਗੇ ਜੀ ਭੁੰਨ ਕੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਮੇਥੀ ਖੁਸ਼ਬੂ ਵਾਸਤੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਤੜਕਾ ਜਿਹੜਾ ਹੈ ਜੀ ਭੁੱਜ ਗਿਆ ਹੈ ਜੀ। ਹੁਣ ਅਸੀਂ ਇਹਦੇ ਵਿੱਚ ਸਾਗ ਐਡ ਕਰਦੇ ਹਾਂ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਸਾਗ ਜਿਹੜਾ ਹੈ ਜੀ ਬਣ ਕੇ ਰੈਡੀ ਹੋ ਚੁੱਕਿਆ ਹੈ ਜੀ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।